ਗੁਰਦਾਸਪੁਰ ਸ਼ਹਿਰ ਵਿੱਚ ਲੁੱਟ-ਖੋਹ ਦਾ ਸਿਲਸਿਲਾ ਦਿਨੇ ਦੁਪਹਿਰੇ ਹੀ ਜਾਰੀ ਹੈ। ਇੱਕ ਸਕੂਟੀ ਸਵਾਰ ਮਹਿਲਾ ਨੂੰ ਦਿਨੇ ਦੁਪਹਿਰੇ ਸਪਲੈਂਡਰ ਮੋਟਰਸਾਈਕਲ ਤੇ ਆਏ ਦੋ ਮੋਨੇ ਨੌਜਵਾਨਾਂ ਨੇ ਝਾਂਸਾ ਦੇ ਕੇ ਕੀਤੀ ਲੁੱਟ-ਖੋਹ। ਮੋਬਾਈਲ ਤੇ ਪਰਸ ਖੋਹਣ ਤੋਂ ਬਾਅਦ ਮਹਿਲਾ ਵੱਲੋਂ ਰੌਲਾ ਪਾਉਣ ਤੇ ਹੋਏ ਫਰਾਰ। ਲੁਟੇਰਿਆਂ ਵੱਲੋਂ ਮਹਿਲਾ ਦਾ ਪਿੱਛਾ ਕਰਦਿਆਂ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਇਸੇ ਰੋਡ ਉੱਪਰ ਕੁਝ ਦਿਨ ਪਹਿਲਾਂ ਇੱਕ ਨੌਜਵਾਨ ਨਾਲ ਮਹਿੰਗੇ ਮੋਬਾਈਲ ਦੀ ਕੀਤੀ ਗਈ ਸੀ ਲੁੱਟ-ਖੋਹ। ਪੀੜਤ ਮਹਿਲਾ ਨੇ ਸਿਟੀ ਥਾਣਾ ਗੁਰਦਾਸਪੁਰ ਵਿੱਚ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਹੈ।
ਕੀ ਨਾਂ ਤੁਹਾਡਾ?
ਮੇਰਾ ਨਾਮ ਸਾਮਰੀ ਸੈਣੀ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਇੱਥੇ ਗੁਰਦਾਸਪੁਰ ਹੀ।
ਨਹੀਂ, ਕਿਹੜੇ ਮਹੱਲੇ ਦੇ ਰਹਿਣ ਵਾਲੇ ਹੋ?
ਗ੍ਰੇਟਰ ਕੈਲਾਸ਼ ਕਲੋਨੀ, ਫਤਲਵਾਈ ਦੀ ਬੈਕ ਸਾਈਡ ਹੈ ਨਾ, ਸੋਨ ਸੇਲ ਸਕੂਲ, ਉਸ ਮਹੱਲੇ ਦੀ ਹਾਂ।
ਕੀ ਗੱਲ ਹੋਈ ਸਾਰੀ?
ਸਰ, ਮੈਂ ਆਪਣੇ ਬੇਟੇ ਨੂੰ ਛੱਡ ਕੇ, ਮੰਡੀ ਸਾਈਡ ਮੇਰੀ ਨਨਦ ਰਹਿੰਦੀ ਹੈ, ਉੱਧਰ ਛੱਡ ਕੇ ਤੇ ਮੈਂ ਵਾਪਸ ਕੋਈ 3:30 3:45 ਦੇ ਕਰੀਬ ਆਉਂਦੀ ਪਈ ਹਾਂ ਵਾਪਸ। ਉਹ ਗ੍ਰੇਟਰ ਕੈਲਾਸ਼ ਦਾ ਜਿਹੜਾ ਗੇਟ ਹੈ ਫਤਲਵਾਈ ਦੀ ਬੈਕ ਸਾਈਡ ਸਰ, ਉੱਥੇ ਨਾ ਦੋ ਮੁੰਡੇ ਬਾਈਕ ਤੇ ਆਉਂਦੇ ਪਏ ਸੀ, ਪਿੱਛੇ ਹੀ ਜਾਂਦੇ ਪਏ ਮੇਰੇ, ਤੇ ਉਹ ਕਹਿੰਦੇ, "ਮੈਡਮ, ਤੁਹਾਡੀ ਨਾ ਸਕੂਟੀ ਦਾ ਨੰਬਰ ਪਲੇਟ ਡਿੱਗੀ ਹੈ।" ਮੈਂ ਸਰ ਜਿੱਦਾਂ ਥੋੜ੍ਹਾ ਕੁ ਟਰਨ ਸਲੋ ਕਰਕੇ ਟਰਨ ਕੀਤਾ ਸਰ, ਮੇਰੇ ਨਾਲ ਉਹ ਮੇਰਾ ਪਰਸ ਖਿੱਚਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਪਰਸ ਨੂੰ ਮੈਂ ਕਾਫੀ ਦੇਰ ਹੋਲਡ ਵੀ ਕਰਕੇ ਰੱਖਿਆ, ਚੀਕਾਂ ਮਾਰੀਆਂ, ਲੇਕਿਨ ਉਸ ਟਾਈਮ ਕੋਈ ਹੈ ਨਹੀਂ ਸੀ ਉੱਥੇ। ਔਰ ਬਸ ਖੋਹ ਕੇ ਲੈ ਗਏ ਸਰ।
ਪਰਸ ਦੇ ਵਿੱਚ ਕਿਹੜਾ ਕਿਹੜਾ ਸਮਾਨ ਸੀ?
ਪਰਸ ਵਿੱਚ ਸਰ ਪੈਸੇ ਮੇਰੇ ਕੋਈ 2000 ਦੇ ਕਰੀਬ ਹੈ ਔਰ ਸਰ ਮੇਨ ਮੋਬਾਈਲ ਹੈ ਮੇਰਾ। ਮੋਬਾਈਲ ਸਾਰੇ ਸਰ ਮੇਰੇ ਆਪਣੇ ਜ਼ਰੂਰੀ ਕਈ ਪਰਸਨਲ ਡਿਟੇਲਸ ਗਈ, ਆਪਣੇ ਬੈਂਕ ਡਿਟੇਲਸ ਵਗੈਰਾ ਸਭ ਕੁਛ ਹੈ।
ਕਾਹਤੇ ਆਏ ਦੇ ਸੀ ਉਹ? ਕਿੰਨੇ ਜਣੇ ਸੀ ਉਹ?
ਉਹ ਦੋ ਜਣੇ ਸੀ, ਮੋਨੇ ਸੀਗੇ, ਮੋਟਰਸਾਈਕਲ ਤੇ ਸੀਗੇ ਔਰ ਮੈਂ ਆਪਣੀ ਸਕੂਟੀ ਤੇ ਸੀਗੀ।
ਮੂੰਹ ਬੰਨੇ ਸੀ ਉਹਨਾਂ ਨੇ?
ਨਹੀਂ ਨਹੀਂ, ਮੂੰਹ ਨਹੀਂ ਬੰਨੇ ਸੀਗੇ।
ਪਤਾ ਮੋਟਰਸਾਈਕਲ ਦੇਖਿਆ ਕਿਹੜਾ ਸੀ?
ਮੋਟਰਸਾਈਕਲ ਮੇਰੇ ਖਿਆਲ ਸਪਲੈਂਡਰ ਸੀ ਸ਼ਾਇਦ, ਬਲੈਕ ਕਲਰ ਦਾ ਸੀਗਾ। ਕਿਹੜਾ ਸੀ ਇਹ ਸਰ ਯਾਦ ਨਹੀਂ ਮੈਨੂੰ, ਲੇਕਿਨ ਇੰਨਾ ਹੈ ਕਿ ਸਾਡੇ ਉਸ ਪਾਸੇ ਨਾ ਕਾਫੀ ਦੋ ਤਿੰਨ ਘਰਾਂ ਦੇ ਸੀਸੀਟੀਵੀ ਕੈਮਰੇ ਲੱਗੇ ਆ, ਮੇਨ ਫਤਿਹਵਾਈ ਦੇ ਵੀ ਲੱਗਾ, ਉਹਨਾਂ ਦੀ ਦੁਕਾਨ ਤੇ ਉਹਨਾਂ ਦੇ ਵੀ ਲੱਗਾ ਸੀਸੀਟੀਵੀ ਕੈਮਰਾ, ਬਾਕੀ ਦੋ ਘਰ ਹੋਰ ਹੈ, ਉਹਨਾਂ 'ਚ ਡੈਫੀਨੇਟਲੀ ਉਹਨਾਂ ਦੀ ਸਰ ਫੋਟੋ ਆਈ ਹੋਈ ਹੈ।
ਉਹ ਕਦੀ ਪਹਿਲਾਂ ਵੀ ਤੁਹਾਨੂੰ ਕਦੀ ਉੱਥੇ ਆਉਂਦੇ ਜਾਂਦੇ ਦਿਖੇ ਆ?
ਨਹੀਂ ਨਹੀਂ sir, ਫਸਟ ਟਾਈਮ ਸਰ ਮੈਂ ਦੇਖਿਆ ਉਹਨਾਂ ਨੂੰ।
ਕੋਈ ਰੇਕੀ ਰੁਕੀ ਕੀਤੀ ਤੁਹਾਡੀ ਉਹਨਾਂ ਨੇ?
ਹਾਂਜੀ?
ਰੇਕੀ ਮਤਲਬ ਤੁਹਾਨੂੰ ਉਹਨਾਂ ਨੇ ਦੇਖਿਆ ਕਿ ਇਹ ਇਕੱਲੇ ਆਉਂਦੇ ਪਏ ਹੋ?
ਸਰ ਪਤਾ ਨਹੀਂ, ਕਿਉਂਕਿ ਮੇਰੇ ਪਿੱਛੇ ਆਉਂਦੇ ਪਏ ਸੀ ਉਹ ਪਹਿਲਾਂ। ਪਿੱਛੋਂ ਹੀ ਆਉਂਦੇ, ਉਹਨਾਂ ਨੇ ਕਿਹਾ ਕਿ ਤੁਹਾਡਾ ਉਹ ਡਿੱਗ ਗਿਆ, ਨੰਬਰ ਪਲੇਟ ਡਿੱਗੀ ਹੈ, ਤੇ ਫਿਰ ਅੱਗੇ ਥੋੜ੍ਹੀ ਦੇਰ ਰੁਕੇ ਆ ਉਹ, ਉਹ ਟਰਨ ਕਰਕੇ, ਮੈਂ ਜਦੋਂ ਜਿੱਦਾਂ ਟਰਨ ਕੀਤਾ, ਉਹ ਟਰਨ ਕਰਕੇ ਫਟਾਫਟ ਆਏ ਤੇ ਮੇਰੇ ਕੋਲ ਸਰ ਖੋਹ ਕੇ ਲੈ ਗਏ।
ਮੋਬਾਈਲ ਤੇ ਨਕਦੀ ਤੇ ਹੋਰ ਕੀ ਸੀ ਵਿੱਚ ਪਰਸ ਦੇ?
ਸਰ ਹੋਰ ਨਹੀਂ, ਹੋਰ ਕੁਛ ਨਹੀਂ ਸਰ।
ਕੋਈ ਜ਼ਰੂਰੀ ਕਾਗਜ਼ਾਤ?
ਨਹੀਂ ਨਹੀਂ, ਕੋਈ ਮੇਰਾ ਕਿਉਂਕਿ ਹੈਂਡ ਬੈਗ ਸੀਗਾ ਮੇਰਾ ਡੇਲੀ ਰੂਟੀਨ ਵਾਲਾ, ਤੇ ਕੋਈ ਜ਼ਰੂਰੀ ਕਾਗਜ਼ਾਤ ਨਹੀਂ ਸੀ ਹੈਗੇ ਵਿੱਚ।
ਅੱਛਾ, ਕੋਈ ਕੰਪਲੇਂਟ ਦਰਜ ਕਰਾਈ ਹੈ?
ਹਾਂਜੀ ਸਰ, ਮੈਂ ਆ ਕੇ ਕਰਵਾਈ ਹੈ ਕੰਪਲੇਂਟ।
FIR ਦਰਜ ਕਰਵਾਈ ਹੈ ਜੀ?
ਹਾਂਜੀ ਸਰ, ਮੈਂ FIR ਕਰਵਾਈ ਹੈ।
ਹਾਂ।
ਤੇ ਸਰ ਮੇਰੀ ਬਸ ਇਹ ਦਰਖਾਸਤ ਹੈ ਕਿ ਜਿਸ ਤਰ੍ਹਾਂ ਦਿਨ ਦਿਹਾੜੇ ਸਰ ਚੋਰੀ ਵੱਧਦੀ ਪਈ ਹੈ, ਕੋਈ ਵੀ ਸੇਫ ਨਹੀਂ ਹੈ, ਨਾ ਲੇਡੀਜ਼ ਕਿਤੇ ਆਉਣਾ ਜਾਣਾ ਸਰ, ਕਿਤੇ ਕੋਈ ਸਮਾਨ ਲੈਣ ਜਾਣਾ, ਕੋਈ ਕੰਮ ਹੁੰਦੇ ਆ ਸਰ, ਇੱਦਾਂ ਤਾਂ ਅਸੀਂ ਘਰੋਂ ਨਿਕਲ ਹੀ ਨਹੀਂ ਸਕਾਂਗੇ। ਸਾਡੀ ਸੇਫਟੀ ਸਰ ਬਹੁਤ ਮਤਲਬ ਕਿ ਦਾਅ ਤੇ ਲੱਗੀ ਹੋਈ ਇੱਕ ਹਿਸਾਬ ਨਾਲ। ਬੜਾ ਮੁਸ਼ਕਿਲ ਹੈ ਸਰ ਸਾਡੇ ਲਈ।
ਜਦੋਂ ਤੁਹਾਨੂੰ ਝਪਟਾ ਮਾਰਿਆ, ਤੁਸੀਂ ਡਿੱਗੇ ਤੇ ਨਹੀਂ?
ਸਰ, ਮੈਂ ਸਕੂਟੀ ਸਮੇਤ ਡਿੱਗੀ ਹਾਂ, ਮੇਰੇ ਰਗੜਾਂ ਵੀ ਲੱਗੀਆਂ, ਕਿਰਟਾਂ ਲੱਗੀਆਂ ਮੇਰੇ।
ਉਦੋਂ ਕੋਈ ਆਇਆ ਨਹੀਂ ਆਸ-ਪਾਸ ਤੋਂ?
ਸਰ ਹਾਂਜੀ, ਆਏ ਨੇ, ਲੇਕਿਨ ਉਹ ਉਦੋਂ ਤੱਕ ਫਿਰ ਉਹ ਜਿਹੜੇ ਮੇਰੇ ਪਿੱਛੇ ਜਿਹੜੇ ਵਿਚਾਰੇ ਦੋ ਜਣੇ ਆਏ ਸੀ, ਇੱਕ ਹੋਰ ਸਰਦਾਰ ਭਾਜੀ ਸੀਗੇ ਕੋਈ, ਉਹ ਆਪਣੀ ਸਕੂਟੀ ਲੈ ਕੇ ਉਹਨਾਂ ਦੇ ਪਿੱਛੇ ਭੱਜੇ ਆ। ਮੈਂ ਕਿਹਾ ਤੁਸੀਂ ਮੇਰੇ ਲਾਗੇ ਨਹੀਂ ਰੁਕੋ, ਉਹਨਾਂ ਪਿੱਛੇ ਜਾਓ।
ਹਾਂ।
ਉਹ ਗਏ ਨੇ ਬਾਈਪਾਸ ਤੱਕ, ਕਹਿੰਦੇ ਮੈਂ ਗਿਆ ਹੈ ਜਿਹੜੇ ਬਥਵਾਲਾ ਅੱਗੇ ਬਾਈਪਾਸ ਤੱਕ, ਕਹਿੰਦੇ ਉਸ ਤੋਂ ਅੱਗੇ ਕਹਿੰਦੇ ਕਾਫੀ ਸਪੀਡ 'ਚ ਨਿਕਲ ਗਏ ਆ, ਉਹ ਨਹੀਂ ਆਏ।
ਹਾਂ ਹਾਂ।
ਤੇ ਸਰ, ਮੇਰੀ ਇਹ ਦਰਖਾਸਤ ਹੈ ਕਿ ਪਲੀਜ਼ ਥੋੜ੍ਹਾ ਧਿਆਨ ਦਿੱਤਾ ਜਾਏ, ਕਿਉਂਕਿ ਹੁਣ ਬਹੁਤ ਜ਼ਿਆਦਾ ਮਾਹੌਲ ਖਰਾਬ ਹੋਇਆ ਕਰਦਾ ਸਾਡੇ ਗੁਰਦਾਸਪੁਰ ਵਿੱਚ। ਥੋੜ੍ਹਾ ਧਿਆਨ ਦਿੱਤਾ ਜਾਏ। ਅੱਜ ਮੇਰੇ ਨਾਲ ਹੋਇਆ, ਕਿਸੇ ਨਾਲ ਵੀ ਸਰ ਹੋ ਸਕਦਾ ਹੈ।
ਕਿ ਤੁਹਾਨੂੰ ਇਹ ਦਰਖਾਸਤ ਕਰਨਾ ਚਾਹੁੰਦੀ ਹਾਂ ਕਿ ਦੇਖ ਲਓ, ਜਨਾਨੀਆਂ ਦੀ ਕੋਈ ਸੇਫਟੀ ਹੈ ਨਹੀਂ ਹੈ ਤੇ ਸਰਕਾਰ ਅੱਗੇ ਮੰਗ ਹੈ, ਪੁਲਿਸ ਸਟੇਸ਼ਨ ਦੇ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਵੀ ਸਾਡੇ ਵੱਲੋਂ ਇੱਧਰੋਂ ਮੰਗ ਹੈ ਕਿ ਪਲੀਜ਼ ਜਿਹੜਾ ਹੈਗਾ ਸਾਡੇ ਵੱਲ ਧਿਆਨ ਦਿੱਤਾ ਜਾਏ, ਕਿਉਂਕਿ ਘਰ 'ਚ ਜ਼ਰੂਰੀ ਨਹੀਂ ਕਿ ਹਸਬੈਂਡ ਨਾਲ ਹੀ ਰਹਿਣ, ਕਦੀ ਕਦੀ ਉਹਨਾਂ ਨੂੰ ਬਾਹਰ ਵੀ ਜਾਣਾ ਪੈਂਦਾ ਹੈ। ਜਨਾਨੀਆਂ ਜਿਹੜੀਆਂ ਘਰ 'ਚ ਇਕੱਲੀ ਹੁੰਦੀਆਂ, ਸੌ ਕੰਮ ਹੁੰਦੇ ਹੈ, ਬਾਹਰ ਅੰਦਰ ਜਾਣਾ ਪੈਂਦਾ ਹੈ ਤੇ ਇਕੱਲੇ ਦਿਨ ਦਿਹਾੜੇ ਜਿਹੜਾ ਹੈ ਇਹ ਲੁੱਟ ਖੋਹ ਹੋ ਜਾਏ ਜਨਾਨੀ ਨਾਲ ਤੇ ਬੜੀ ਮਾੜੀ ਗੱਲ ਹੈ। ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦੇ ਵੱਲ ਥੋੜ੍ਹਾ ਜਿਹਾ ਜ਼ੋਰ ਦਿੱਤਾ ਜਾਵੇ ਤੇ ਸਾਡੀ ਜਿਹੜੀ ਮੰਗ ਹੈਗੀ ਹੈ ਕਿ ਚੋਰ ਜਿਹੜੇ ਵੱਧਦੇ ਪਏ ਹੈ, ਚੋਰੀ ਚਕਾਰੀਆਂ ਜਿਹੜੀ ਵੱਧਦੀ ਪਈਆਂ ਹੈ, ਇਹਨਾਂ ਤੇ ਨਕੇਲ ਪਾਈ ਜਾਵੇ।
ਭੈਣ ਜੀ।
ਸਰ, ਮੈਡਮ ਨੇ ਰੌਲਾ ਪਾਇਆ ਸੀ ਕਿ ਚੋਰ ਚੋਰ, ਤੇ ਮੈਂ ਅੰਦਰੋਂ ਬਾਹਰ ਆਈ ਜਿੱਦਾਂ ਹੀ, ਤੇ ਇਹਨਾਂ ਦੀ ਸਕੂਟਰੀ ਵੀ ਇੱਥੇ ਡਿੱਗੀ ਹੋਈ ਸੀ, ਇਹਨਾਂ ਨੂੰ ਮੈਂ ਹੀ ਚੱਕਿਆ ਆ ਕੇ ਇੱਥੋਂ, ਤੇ ਉਹ ਭੱਜ ਚੁੱਕੇ ਸੀ ਉਦੋਂ ਤੱਕ।
ਹਾਂ ਹਾਂ ਹਾਂ। ਉਹ ਕਾਹਤੇ ਆਏ ਦੇ ਸੀ ਉਹ?
ਉਹ ਮੋਟਰਸਾਈਕਲ ਤੇ ਹੀ ਦੋ ਜਾਣੇ ਸੀ।
ਉਹ ਮੋਨੇ ਸੀ ਜਾਂ ਕੀ ਸੀ?
ਸ਼ਾਇਦ ਮੋਨੇ ਸੀ।
ਮੂੰਹ ਵੱਜਿਆ ਸੀ ਉਹਨਾਂ ਦਾ?
ਨਹੀਂ, ਮੂੰਹ ਨਹੀਂ ਸੀ ਵੱਜੇ ਹੋਏ।
ਭੱਜੇ ਕਿੱਧਰ ਨੂੰ ਆ?
ਇੱਧਰ ਨੂੰ ਹੀ ਗਏ ਸਿੱਧੇ।
ਇੱਧਰ ਫੇਰ ਇੱਧਰ ਨੂੰ ਭੱਜ ਗਏ।
ਇੱਧਰੋਂ ਹੀ ਆਏ ਸੀ ਦੀਦੀ? ਹਾਂ, ਇਹ ਨਹੀਂ ਮੈਨੂੰ ਪਤਾ ਕਿੱਧਰੋਂ ਆਏ, ਪਰ ਗਏ ਇੱਧਰ ਨੂੰ ਹੀ ਹੈ ਸਿੱਧੇ।
ਹਾਂ ਹਾਂ।
ਹਾਂਜੀ।
ਪਰ ਜਿੱਦਾਂ ਇੱਥੇ ਮਹਿਲਾਵਾਂ ਸੇਫ ਨਹੀਂ ਹੈਗਾ, ਕੀ ਕਹਿਣਾ ਚਾਹੋਗੇ ਦਿਨੇ ਦੁਪਹਿਰੀ?
ਸਰ, ਇਹ ਬਿਲਕੁਲ ਬਹੁਤ ਜ਼ਿਆਦਾ ਅਣਗਹਿਲੀ ਆ ਇੱਥੇ। ਗੌਰਮੈਂਟ ਨੂੰ ਚਾਹੀਦਾ ਕੋਈ ਇੱਥੇ ਕੈਮਰੇ ਵਗੈਰਾ ਲੱਗੇ ਹੋਣ ਤਾਂ ਕਿ ਸੇਫ ਹੋਏ ਕੋਈ।
ਹਾਂ।
ਤੇ ਬਾਕੀ ਕੋਈ ਇੱਥੇ ਕੋਈ ਨਾਕਾ ਨਹੀਂ, ਕੋਈ ਪੁਲਿਸ ਨਹੀਂ ਆਉਂਦੀ ਇੱਥੇ, ਕੋਈ ਕੁਛ ਨਹੀਂ ਹੈ।
ਹਾਂ।
ਥੋੜ੍ਹੇ ਬਹੁਤੇ ਹੋਣੀ ਚਾਹੀਦੀ ਹੈ, ਸਿਕਿਉਰਿਟੀ ਹੋਣੀ ਚਾਹੀਦੀ ਹੈ ਰੋਡ 'ਤੇ।
ਹਾਂਜੀ।
ਬਿਲਕੁਲ ਖਾਲੀ ਰੋਡ ਸੀ ਇੱਥੇ, ਕੋਈ ਨਹੀਂ ਹੈਗਾ ਉਸ ਟਾਈਮ 'ਤੇ।
ਤੁਸੀਂ ਵੀ ਅੰਦਰ ਮਹਿਲਾਵਾਂ ਇਕੱਲੀ ਕੰਮ ਕਰਦੇ ਪਏ ਸੀ ਤੇ ਸ਼ਰੇਆਮ ਜਿੱਦਾਂ ਇਹ ਪੈ ਗਈ ਆ ਤੇ ਤੁਹਾਨੂੰ ਵੀ ਨੁਕਸਾਨ ਕਰ ਸਕਦੀ।
ਹਾਂਜੀ ਹਾਂਜੀ, ਬਿਲਕੁਲ, ਮੈਂ ਇਕੱਲੀ ਇੱਥੇ ਅੰਦਰ। ਬਿਲਕੁਲ ਹੋ ਸਕਦਾ ਨੁਕਸਾਨ, ਮੇਰੀ ਦੁਕਾਨ 'ਤੇ ਵੀ ਹੋ ਸਕਦਾ, ਕੁਛ ਵੀ ਹੋ ਸਕਦਾ।
ਪਰ ਸਰ।
ਕੀ ਗੱਲ ਹੋਈ ਤੁਹਾਡੇ ਨਾਲ?
ਸਰ, ਮੈਂ ਲੈਪਟੋਪ ਲੈ ਕੇ ਆਉਂਦਾ ਸੀ, ਕੰਮ ਲਾ ਕੇ ਆਇਆ।
ਹਾਂ।
ਤੇ ਰਾਤ ਨੂੰ ਕੋਈ 12 ਵਜੇ ਦਾ ਟਾਈਮ ਹੈ, ਇੱਥੋਂ ਮੇਰੇ ਕੋਲ ਫੋਨ ਖੋਹ ਕੇ ਖੜਿਆ ਸੀ।
ਇਹ ਕਿਹੜਾ ਰੋਡ ਹੈ ਇਹ?
ਹਾਂਜੀ।
ਕਿਹੜਾ ਰੋਡ ਹੈ ਇਹ?
ਇਹ ਸਰ, ਇਹ ਗੈਲਰੀ ਰੋਡ ਆ ਇੱਧਰ ਕਲਾਂ ਰੋਡ ਪੈਂਦੀ ਆ, Government road.
ਨਹੀਂ, ਇਹ ਕਿਹੜਾ ਮੁਹੱਲਾ ਆ? Government road, government ਵਾਲੇ ਰੋਡ।
ਹਾਂਜੀ।
ਇਸੇ ਗਲੀ 'ਚੋਂ ਖੜਿਆ?
ਨਹੀਂ ਨਹੀਂ, ਮੇਰਾ ਉਹ ਮੋੜ ਤੋਂ ਚੁਕਾਇਆ ਸੀ ਉੱਥੋਂ।
ਕਿੰਨਾ ਕੁ ਮਹਿੰਗਾ ਮੋਬਾਈਲ ਈ ਉਹ?
ਭਾਈ, 30,000 ਦਾ ਨਵਾਂ ਮੋਬਾਈਲ ਨਿਊ ਲਿਆ ਸੀ ਬਾਈ ਜੀ।
ਹਾਂ ਸਰ।
ਵੀਵੋ ਦਾ V23 ਜੀ।
ਤਾਂ ਅੱਜ ਫੇਰ ਦੋ ਲੇਡੀ ਦਾ ਹੋਇਆ?
ਹਾਂਜੀ, ਉਸ ਆਪਾਂ ਉਹ ਪਿੱਛੇ ਖੜੇ ਸੀ ਉੱਤੇ।
ਉਹ ਜਦੋਂ ਹੋਇਆ?
ਹਾਂਜੀ।
ਉਹ ਮੁੰਡੇ ਕਾਹਤੇ ਸੀ?
ਸਪਲੈਂਡਰ ਤੇ ਸੀ ਬਾਈ।
ਸਪਲੈਂਡਰ ਤੇ?
ਹਾਂਜੀ।
ਮਤਲਬ ਰੋਜ਼ਾਨਾ ਉਹ ਉੱਥੇ ਲੁੱਟਾਂ ਖੋਹਾਂ ਨੂੰ ਅੰਜਾਮ ਦੇ ਰਹੇ ਆ?
ਨੇ ਜਾਣੀ ਕਿ ਮੇਰਾ ਹੋਇਆ 6 ਤਰੀਕ ਨੂੰ ਆਹ ਮਹੀਨੇ ਦੀ।
ਹਾਂ। ਹਾਂ।
ਤੇ ਮੈਂ ਚੱਲ ਗਿਆ ਲੁਧਿਆਣੇ।
ਤੇ ਅੱਜ ਇਹਨਾਂ ਦਾ ਹੋਇਆ?
ਹਾਂਜੀ।
ਸਪਲੈਂਡਰ ਕਿਹੜੇ ਰੰਗ ਦਾ ਸੀਗਾ?
ਬਲੈਕ ਤੇ ਸਿਲਵਰ ਆ।
ਅੱਛਾ, ਬਲੈਕ।
ਨਿਊ ਮਾਡਲ ਹੀ ਆਉਣਾ ਕੋਈ ਵੀ। ਉਸ ਦਿਨ ਮੈਂ ਇੱਥੇ ਖੜੋਤਾ ਨਾ, ਫੋਨ ਕਰਦਾ ਪਿਆ ਸੀ।
ਹਾਂ। ਹਾਂ।
ਕਿਸੇ ਨੂੰ ਫੋਨ ਲਗਾਇਆ ਸੀ ਕੰਨ ਪੈਸੇ ਵੱਲੋਂ, ਤੇ ਉਹਨਾਂ ਨੇ ਜਕਦਮ ਮੋਬਾਈਲ ਖੋਹ ਲਿਆ ਮੇਰਾ ਵੀ।
ਹਾਂ।
ਡਰਾਇਆ ਡਰੋਇਆ ਸੀ ਕਿ ਅੱਧੇ ਖੋ ਕੇ ਲੈ ਗਏ?
ਡਰਾਇਆ ਸਰ, ਅਸੀਂ ਸ਼ੁਕਰ ਕਰੋ ਲੈਪਟਾਪ ਨਹੀਂ ਉਹਨਾਂ ਉਹਨੂੰ ਪਤਾ ਚੱਲਿਆ ਲੈਪਟਾਪ ਆ ਮੇਰੇ ਕੋਲ।
ਹਾਂ।